ਉਧਰ ਕੈਨੇਡਾ ਦੇ ਵਿੱਚ ਜ਼ਬਰਦਸਤ ਭੂਚਾਲ ਆ ਚੁੱਕਾ ਗਾ। ਬ੍ਰਿਟਿਸ਼ ਕੋਲੰਬੀਆ 6.6 ਤੀਬਰਤਾ ਦੇ ਭੂਚਾਲ ਨਾਲ ਹਿੱਲ ਚੁੱਕਿਆ ਗਾ। ਜੀ ਹਾਂ, ਭੂਚਾਲ ਦੇ ਝਟਕਿਆਂ ਕਾਰਨ ਲਗਾਤਾਰ ਦਹਿਸ਼ਤ ਦਾ ਮਾਹੌਲ ਬਣ ਰਿਹਾ ਗਾ। ਇੱਕ ਪਾਸੇ ਪੁਲਾੜ ਗ੍ਰਹਿ ਦੇ ਟਕਰਾਉਣ ਕਾਰਨ ਵਿਸ਼ਵ ਤਬਾਹੀ ਦਾ ਖਤਰਾ ਬਣਿਆ ਹੋਇਆ ਗਾ, ਦੂਜੇ ਪਾਸੇ ਭੂਚਾਲ ਦਾ ਖਤਰਾ ਲਗਾਤਾਰ ਬਣ ਰਿਹਾ ਗਾ। ਇੱਕ ਵਾਰ ਫਿਰ ਭੂਚਾਲ ਆਇਆ ਗਾ, ਇਸ ਵਾਰ ਕੈਨੇਡਾ ਦੀ ਧਰਤੀ ਨੂੰ ਹਿਲਾ ਕੇ ਰੱਖ ਦਿੱਤਾ ਗਾ। ਜੀ ਹਾਂ, ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰਸ਼ਾਂਤ ਮਹਾਸਾਗਰ ਦੇ ਤੱਟ ਤੇ ਭੂਚਾਲ ਆਇਆ, ਜਿਸ ਦੀ ਤੀਬਰਤਾ ਰਿਕਟਰ ਪੈਮਾਨੇ ਤੇ 6.6 ਮਾਪੀ ਗਈ। ਸੰਯੁਕਤ ਰਾਜ ਭੂ ਵਿਗਿਆਨ ਸਰਵੇਖਣ USGS ਭਾਰਤੀ ਸਮੇਂ ਅਨੁਸਾਰ ਦੇਰ ਰਾਤ ਆਏ ਭੂਚਾਲ ਨੇ ਬ੍ਰਿਟਿਸ਼ ਕੋਲੰਬੀਆ ਦੇ ਤੱਟਵਰਤੀ ਸ਼ਹਿਰ ਪੋਰਟ ਮੈਕਲੀਨ ਦੇ ਲੋਕਾਂ ਦੇ ਵਿੱਚ ਦਹਿਸ਼ਤ ਫੈਲਾ ਦਿੱਤੀ। ਭੂਚਾਲ ਦਾ ਕੇਂਦਰ ਪ੍ਰਸ਼ਾਂਤ ਮਹਾਸਾਗਰ ਵਿੱਚ 10 ਕਿਲੋਮੀਟਰ ਦੀ ਡੂੰਘਾਈ ਤੱਕ ਪਾਇਆ ਗਿਆ। ਭੂਚਾਲ ਕਾਰਨ ਭਾਵੇਂ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ, ਪਰ ਲੋਕ ਘਰਾਂ ਤੋਂ ਬਾਹਰ ਆ ਕੇ ਖਾਲੀ ਖੇਤਾਂ ਦੇ ਵਿੱਚ ਇਕੱਠੇ ਹੋ ਗਏ। ਇਸ ਦੇ ਨਾਲ ਹੀ ਅਮਰੀਕਾ ਦੇ ਨੈਸ਼ਨਲ ਸੁਨਾਮੀ ਸੈਂਟਰ ਨੇ ਵੀ ਸੁਨਾਮੀ ਦੇ ਕਿਸੇ ਵੀ ਖਤਰੇ ਤੋਂ ਫਿਲਹਾਲ ਇਨਕਾਰ ਕੀਤਾ ਹੈ, ਲੇਕਿਨ ਜਿਹੜਾ ਭੂਚਾਲ ਆਇਆ ਕੈਨੇਡਾ ਦੇ ਉਸ ਸ਼ਹਿਰ ਦੇ ਵਿੱਚ, ਉਹਦੀ ਜਿਹੜੀ ਜਾਣਕਾਰੀ ਹੈਗੀ ਆ ਸੋਸ਼ਲ ਮੀਡੀਆ ਉੱਤੇ ਤੁਸੀਂ ਦੇਖ ਸਕਦੇ ਹੋ ਤੇ ਅੱਗ ਵਾਂਗੂ ਖਬਰ ਫੈਲੀ ਹੋਈ ਹੈ।